ਠੀਕ ਆ, ਦੇਣ ਲੈਣ ਵਾਲਾ ਰੇਟ ਜੈਸ ਨੂੰ ਇੱਕ ਰੁਪਿਆ ਵੀ ਨਾ ਘਟਾਈ ਭੋਲੇ।
ਬਸ ਡੇਢ ਲੱਖ ਦਾ ਦੇ ਦਿਆਂਗੇ ਜੀ।
ਡੇਢ ਲੱਖ ਦਾ।
ਹਾਂਜੀ।
ਲੈ ਮਿੱਤਰੋ, ਅੱਜ ਫਿਰ ਪਹੁੰਚਾਂਗੇ ਬਾਈ ਭੋਲੇ ਕੋਲੇ ਪਿੰਡ ਜੋਧਪੁਰ ਦੇ ਵਿੱਚ। ਬਾਈ ਨਾਲ ਕਰਾਉਣੇ ਆ ਗੱਲਬਾਤ, ਕਿੰਨੇ ਟਰੈਕਟਰ ਨੇ, ਕੀ ਕੰਡੀਸ਼ਨਾਂ ਨੇ। ਸਤਿ ਸ਼੍ਰੀ ਅਕਾਲ ਬਾਈ ਭੋਲੇ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੋ ਬਾਈ ਜੀ?
ਠੀਕ ਠਾਕ ਜੀ, ਬਹੁਤ ਵਧੀਆ।
ਠੀਕ ਆ ਬਾਈ ਜੀ, ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲ?
ਆ ਚਾਰ ਟਰੈਕਟਰ ਹੈ ਵੀਰੇ।
ਠੀਕ ਆ ਬਾਈ ਜੀ, ਪੁਰਾਣਾ ਕੰਮ ਆ।
ਹਾਂਜੀ। ਹਾਂ, ਪੁਰਾਣਾ ਕੰਮ ਆ, ਬਸ ਵਧੀਆ ਚੱਲੀ ਜਾਂਦਾ।
ਠੀਕ ਠੀਕ ਆ, ਵਧੀਆ ਕਾਰੋਬਾਰ ਆ ਬਾਈ ਦਾ।
ਹਾਂ।
ਬਾਕੀ ਬਾਈ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ ਵੀ ਕਿਵੇਂ ਦੇ ਰੇਟ ਹੁੰਦੇ ਨੇ ਬਾਈ ਦੇ ਭੋਲੇ ਦੇ।
ਹਾਂਜੀ ਹਾਂ।
ਤੇ ਆਪਾਂ ਵੀਡੀਓ ਸਟਾਰਟ ਕਰਦੇ ਆ ਸਵਰਾਜ ਸੱਤ ਸੌ ਪੈਂਤੀ ਤੋਂ।
ਜੀ।
ਕੰਡੀਸ਼ਨ ਚੈੱਕ ਕਰ ਲਓ ਬਾਈ, ਸਿੰਗਲ ਸਟਾਰ ਦੇ ਵਿੱਚ ਹੈਗਾ, ਚੌਕੜਾ ਟਾਇਰਾਂ ਦਾ ਜਮਾ ਨਵਾਂ ਨਾ ਭੋਲੇ ਬਾਈ।
ਹਾਂਜੀ, ਚਾਰ ਟਾਇਰ ਨਵੇਂ ਨੇ ਜਮਾ।
ਠੀਕ ਆ, ਡੀਲੈਕਸ ਮਾਡਲ ਆ ਗਿਆ ਬਾਈ ਜੀ, ਬਾਹਰ ਪੰਪ ਵਾਲਾ ਆ ਗਿਆ। ਕੰਡੀਸ਼ਨ ਤਾਂ ਬਹੁਤ ਚੰਗਾ ਪਿਆ ਨਾ ਬਾਈ ਭੋਲੇ।
ਹਾਂਜੀ ਹਾਂਜੀ, ਬਹੁਤ ਸੋਹਣਾ ਟਰੈਕਟਰ ਹੈ ਜਾਣੀ।
ਠੀਕ ਹੈ ਜੀ, ਇੰਜਨ ਗੇਅਰ ਦਾ
ਸਾਰਾ ਓਕੇ ਹੈ ਜੀ, ਪੂਰਾ ਵਧ ਕੇ ਐਨ ਸਾਰਾ ਓਰੀਜਨਲ ਜਿੰਨਾ ਹੈਗਾ।
ਠੀਕ ਆ, ਦਿਨ ਗਿੰਦਾ ਗੰਢਦਾ ਨਹੀਂ।
ਹਾਂਜੀ ਹਾਂਜੀ।
ਠੀਕ ਆ, ਲੈ ਮਤਲਬ ਦੇ ਸਕਦੇ ਹੋਗੇ। ਨੰਬਰ ਇਹਦਾ ਬਾਈ ਭੋਲੇ?
ਇਹਦਾ ਨੰਬਰ ਹਰਿਆਣੇ ਦਾ ਜੀ।
ਠੀਕ ਆ ਜੀ, ਐਨਓਸੀ ਮਿਲਣੀ ਹੈ ਨਾ ਬਾਈ?
ਹਾਂਜੀ। ਨਹੀਂ, ਬਸ ਇਹ ਤਾਂ ਅੱਠ ਮਾਡਲ ਇਹਦਾ ਕੁਛ ਨਹੀਂ ਜਾਣੀ।
ਠੀਕ ਆ, ਅੱਠ ਮਾਡਲ ਹੈਗਾ, ਮੈਂ ਆਖਿਆ ਜੀ ਪਤਾ ਨਹੀਂ ਚੌਦਾਂ ਪੰਦਰਾਂ ਮਾਡਲ ਹੋਊਗਾ।
ਹਾਂ, ਨਾ ਨਹੀਂ, ਅੱਠ ਮਾਡਲ ਹੈ ਜੀ।
ਠੀਕ ਆ ਜੀ, ਅੱਠ ਮਾਡਲ ਆ ਬਾਈ, ਸਾਦੀ ਕਟਾਈ ਚ ਆ, ਡੀਲੈਕਸ ਮਾਡਲ ਹੈਗਾ। ਬਾਕੀ ਰੰਗ ਪੇਂਟ ਦਾ ਗੱਲਬਾਤ ਕਰੀਏ ਬਾਈ, ਕਹਿੰਦੀ ਲੋੜ ਹੀ ਨਹੀਂ ਨਾ ਬਾਈ।
ਸਰ ਹਾਂਜੀ, ਸਾਰਾ ਚਾਰੇ ਟਾਇਰ ਨਵੇਂ ਨੇ।
ਠੀਕ ਆ ਜੀ, ਪ੍ਰਾਈਜ਼ ਰੂਬੀ ਭੋਲੇ ਦਾ?
ਇਹਦਾ ਦੋ ਲੱਖ ਪੈਂਹਠ ਹਜ਼ਾਰ ਰੁਪਏ ਵੀਰੇ।
ਠੀਕ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਪੈਂਹਠ ਹਜ਼ਾਰ, ਹਾਂਜੀ। ਹਾਂ, ਮੌਕੇ ਤੇ ਹੋ ਜੂ ਮਾਨਤਾਨ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਅੱਗੇ ਦਿਖਾਉਣੇ ਹੈਗਾ ਤੁਹਾਨੂੰ ਅੱਠ ਸੌ ਪਚਵੰਜਾ ਚਿੱਟੇ ਪੱਲੇ ਵਾਲਾ ਨਾ ਬਾਈ।
ਹਾਂਜੀ।
ਠੀਕ ਆ ਜੀ, ਲਓ ਮਿੱਤਰੋ ਕੰਡੀਸ਼ਨ ਚੈੱਕ ਕਰ ਲਓ, ਪੰਜਾਬ ਨੰਬਰ ਹੈਗਾ। ਟਾਇਰਾਂ ਦੀ ਕੰਡੀਸ਼ਨ ਬਾਈ?
ਬਸ ਐਂ ਲਾ ਲਓ ਚਾਲੀ ਪੰਤਾਲੀ ਕੁ ਪੈਸੇ ਟਾਇਰ ਮੰਨ ਕੇ ਚੱਲੋ, ਪੰਜਾਹ ਪੈਸੇ ਲਾ ਲਓ, ਬਸ ਆਹ ਕੁਛ ਹੀ ਹੈ।
ਠੀਕ ਆ ਜੀ, ਤੇ ਮਿੱਤਰੋ ਦੇਖ ਸਕਦੇ ਹੋਗੇ ਚੰਗਾ ਟਰੈਕਟਰ ਪਿਆ, ਕੰਡੀਸ਼ਨ ਦਾ ਵੀ ਪੂਰਾ ਸਾਫ ਪਿਆਗਾ, ਆਲ ਓਰੀਜਨਲ ਕਹਿ ਸਕਦੇ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਜਿੰਨਾ ਹੈਗਾ ਓਰੀਜਨਲ ਹੀ ਆ।
ਠੀਕ ਆ ਜੀ, ਠੀਕ ਆ, ਜਿੰਨਾ ਹੈਗਾ ਸਾਰਾ ਓਰੀਜਨਲ ਹੀ ਹੈਗਾ।
ਹਾਂਜੀ।
ਠੀਕ ਆ ਜੀ, ਇਹਦਾ ਪ੍ਰਾਈਸ ਰੂਪੀ ਭੋਲੇ?
ਇਹਦਾ ਵੀਰੇ ਇੱਕ ਲੱਖ ਬਾਹਠ ਹਜ਼ਾਰ, ਪਚਾਨਵੇਂ ਮਾਡਲ ਹੈ, ਡਬਲ ਕਲੱਚ ਹੈ, ਬਾਹਰ ਪੰਪ ਹੈ, ਛੇ ਛੇ ਚਰੀ ਆ।
ਠੀਕ ਆ, ਬਾਹਰ ਪੰਪ ਵਾਲਾ। ਠੀਕ ਆ, ਦੇਣ ਲੈਣ ਵਾਲਾ ਰੇਟ ਜੈਸ ਨੂੰ ਇੱਕ ਰੁਪਿਆ ਵੀ ਨਾ ਘਟਾਈ ਭੋਲੇ।
ਬਸ ਡੇਢ ਲੱਖ ਦਾ ਦੇ ਦਿਆਂਗੇ ਜੀ।
ਡੇਢ ਲੱਖ ਦਾ।
ਹਾਂਜੀ।
ਠੀਕ ਆ ਜੀ, ਲੈ ਮਿੱਤਰੋ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ, ਓਨਲੀ ਡੇਢ ਲੱਖ ਰੁਪਏ ਦਾ ਅੱਠ ਸੌ ਪਚਵੰਜਾ।
ਜੀ,
ਬਾਕੀ ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਚੰਗਾ ਹੈਗਾ, ਸੈਲਫ ਸਟਾਰਟ ਆ ਨਾ ਬਾਈ।
ਫੁੱਲ ਚੰਗਾ, ਸੈਲਫ ਸਟਾਰਟ ਹੈ ਜੀ, ਵਧੀਆ। ਹੂੰ
ਠੀਕ ਆ ਜੀ, ਅੱਗੇ ਆ ਗਿਆ ਮਹਿੰਦਰਾ ਬਾਈ ਜੀ, ਡੀ ਆਈ ਦੋ ਸੌ ਪੈਂਹਠ, ਸਰਪੰਚ ਮਾਡਲ ਆ ਗਿਆ ਬਾਈ ਜੀ ਇਹ।
ਹੂੰ ਇਹ ਸਰਪੰਚ ਮਾਡਲ ਆ ਗਿਆ ਜੀ।
ਠੀਕ ਆ ਜੀ, ਕੰਡੀਸ਼ਨ ਬਾਈ?
ਇਹ ਸਾਰਾ ਰਹਿਣ ਵਾਲੇ ਵੀ ਟਰੈਕਟਰ ਜੀ।
ਠੀਕ ਆ ਜੀ, ਟਾਇਰ ਚੰਗੇ ਪਏ ਨੇ ਨਾ ਬੋਲੇ ਵਿਚਾਰੇ।
ਟਾਇਰ ਹੈਗੇ ਨੱ- ਹਾਂ, ਨੱਬੇ ਪੈਸੇ ਪਏ ਟਾਇਰ ਦਾ ਜੀ।
ਠੀਕ ਆ ਜੀ, ਪੀ ਵੀ ਤੇਈ ਨੰਬਰ ਆ ਗਿਆ ਬਾਈ ਜੀ, ਕੰਡੀਸ਼ਨ ਦਾ ਐਨ ਕੋਕਾ ਪਿਆ ਹੈਗਾ। ਤੇਰਾਂ ਦੇ ਟਾਇਰਾਂ 'ਚ ਕਿ ਬਾਰਾਂ ਦੇ 'ਚ ਬਾਈ? ਬਾਈ ਠੀਕ ਆ ਜੀ, ਬਾਰਾਂ ਦੇ ਟਾਇਰਾਂ 'ਚ ਹੈਗਾ।
ਬਾਰਾਂ ਜੀ ਵੀਰੇ।
ਮਿੱਤਰੋ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਕਿ ਚੰਗਾ ਟਰੈਕਟਰ ਆ, ਪੰਜਾਬ ਨੰਬਰ ਹੈਗਾ। ਇਹਦਾ ਪ੍ਰਾਈਸ ਬਾਈ?
ਇਹਦਾ ਵੀਰੇ ਦੋ ਲੱਖ ਦਾ ਪੱਚੀ ਹਜ਼ਾਰ ਰੁਪਏ ਵੀਰੇ।
ਠੀਕ ਆ, ਦਸ ਹਜ਼ਾਰ ਪਹਿਲੀ ਘਟਾ ਦੇਣਾ ਬੋਲੇ।
ਹਾਂਜੀ, ਘਟਾ ਦਿਓ, ਕੋਈ ਗੱਲ ਨਹੀਂ, ਇਹਦਾ ਕੋਈ ਉਹ ਨਹੀਂ, ਜਿਵੇਂ ਕਰਨਾ।
ਠੀਕ ਹੈ ਜੀ, ਦੋ ਹਜ਼ਾਰ ਦੋ ਮਾਡਲ ਆ ਨਾ ਬਾਈ?
ਹਾਂਜੀ ਹਾਂਜੀ
ਠੀਕ ਆ ਬਾਈ ਜੀ, ਕਾਪੀ ਕਾਗਜ਼ਾਂ ਦਾ ਓਕੇ ਮਿਲੂਗਾ?
ਹਾਂਜੀ ਹਾਂਜੀ ਹਾਂਜੀ
ਠੀਕ ਆ, ਲੈ ਮਿੱਤਰੋ, ਕਾਪੀ ਕਾਗਜ਼ਾਂ ਦਾ ਤੁਹਾਨੂੰ ਇੰਜਨ ਗੇਅਰ ਦਾ ਕੋਕਾ ਮਿਲੂਗਾ। ਬਾਕੀ ਵੀ ਮੌਕੇ ਤੇ ਮੌਕੇ ਤੇ ਆਉਂਗੇ, ਮਾਨਤਾਨ ਵੀ ਹੋ ਜਾਊਗਾ। ਇੰਜਨ ਗੇਅਰ ਚੈੱਕ ਕਰਕੇ ਲੈ ਕੇ ਜਾਇਓ ਨਾ ਬਾਈ।
ਹਾਂਜੀ ਹਾਂਜੀ ਇਹ ਤਾਂ ਗੱਲ ਹੋਈ ਪੂਰਾ ਵਧੀਆ, ਕੋਈ ਐ ਨਹੀਂ।
ਠੀਕ ਆ ਜੀ, ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਪੈਂਤੀ। tractor ਦੀ ਕੰਡੀਸ਼ਨ ਚੈੱਕ ਕਰ ਲਓ। ਭੋਲਾ ਬਾਈ ਬਾਈ ਜਦੋਂ ਅਸੀਂ ਆਉਣੇ ਹੁੰਦੇ, ਸਾਨੂੰ ਇਹ ਗੱਲ ਦੱਸਦਾ ਹੁੰਦਾਗਾ, ਜਦੋਂ ਕੰਮ ਸਟਾਰਟ ਕਰਿਆ ਸੀ ਨਾ, ਸਵਰਾਜ ਸੱਤ ਸੌ ਪੈਂਤੀ ਤੋਂ ਕਰਿਆ ਸੀਗਾ, ਪਰ ਸਵਰਾਜ ਸੱਤ ਸੌ ਪੈਂਤੀ ਰੱਖਣਾ ਵੀ ਹੈਗੀ ਹੈ ਨਾ ਬਾਈ ਇੱਕ ਨਾ ਇੱਕ।
ਹਾਂਜੀ, ਇਹ ਤੇ ਇਹਨਾਂ ਤੋਂ ਬਿਨਾਂ ਆਪਣਾ ਕੰਮ ਵੀ ਨਹੀਂ ਚੱਲਦਾ।
ਠੀਕ ਆ, ਪਿਆਰ ਹੈ ਇਹਦੇ ਨਾਲ ਭੋਲੇ।
ਹਾਂਜੀ ਹਾਂਜੀ, ਪੂਰਾ ਐਨ
ਠੀਕ ਆ ਜੀ, ਲੈ ਮਿੱਤਰੋ, ਦੇਖ ਸਕਦੇ ਹੋ ਕਿ ਚੰਗਾ tractor ਹੈਗਾ। ਕੰਡੀਸ਼ਨ ਦਾ ਕਿਵੇਂ ਰਹੂਗਾ ਭੋਲੇ ਬਾਈ?
ਵੀਰੇ, ਜਿੰਨਾ ਹੈਗਾ ਓਰੀਜਨਲ ਹੀ ਹੈ tractor.
ਠੀਕ ਆ, ਟਾਇਰ ਚੌਕੜਾ?
ਚੋਪੜਾ ਇਹਦਾ ਵੀ ਹੈਗਾ ਨੱਬੇ ਪਚਾਨਵੇਂ ਪੈਸੇ।
ਠੀਕ ਆ, ਬੈਕ ਟਾਇਰ ਤੋਂ ਦੇਖ ਸਕਦੇ ਬਈ, ਹਜੇ ਤੱਕ ਮੰਨ ਕੇ ਰਾਬੜ ਜੀ ਵੀ ਪਈ ਆ ਨਾ ਸਾਈਡਾਂ ਵਾਲੀ ਥੋੜੀ ਥੋੜੀ ਗੁੱਲੀਆਂ ਤੇ।
ਹੂੰ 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 ਹਾਂ ਹਾਂ, ਸਾਰੇ ਹਜੇ ਉਹ ਆਈ।
ਠੀਕ ਆ ਜੀ, ਤੇ ਮਾਡਲ ਹੈਗਾ ਅਠਾਨਵੇਂ ਆ ਬਈ?
ਹਾਂਜੀ ਹਾਂਜੀ, ਅਠਾਨਵੇਂ ਮਾਡਲ ਹੈ।
ਠੀਕ ਆ, ਬਾਰਾਂ ਦੇ ਟਾਇਰਾਂ 'ਚ?
ਹਾਂ, ਬਾਰਾਂ, ਹਾਂ ਜੀ, ਬਾਹਰ ਪੰਪ ਆ ਜੀ।
ਠੀਕ, ਬਾਹਰ ਪੰਪ ਹੈਗਾ।
ਹਾਂਜੀ।
ਠੀਕ ਆ ਜੀ, ਤੇ ਨੰਬਰ ਇਹਦਾ ਬਈ?
ਇਹ ਪੰਜਾਬ ਨੰਬਰ ਹੀ ਵੀਰੇ, ਪੀ ਬਵੰਜਾ ਜੀ।
ਠੀਕ ਹੈ, ਪੀ ਬੀ ਬਵੰਜਾ। ਇਹਦਾ ਪ੍ਰਾਈਸ ਬਈ?
ਇਹਦਾ ਵੀ ਹੈਗਾ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਦੇਣ ਲੈਣ ਵਾਲੇ?
ਹਾਂਜੀ, ਆ ਕੋਈ ਨਹੀਂ, ਕਰ ਲਾਂਗੇ ਮੌਕੇ ਤੇ। ਹਾਂਜੀ ਹਾਂ ਹਾਂ।
ਠੀਕ ਹੈ, ਲੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਵੀਡੀਓ ਦੇਖ ਕੇ ਆਉਂਗੇ। ਠੀਕ ਹੈ ਬਾਈ ਜੀ, ਤੇ ਹੋਰ tractor ਕਿਹਨੇ ਭੋਲੇ ਇਹਨਾਂ ਤੋਂ ਬਿਨਾਂ ਬਈ?
ਨਹੀਂ ਵੀਰੇ, ਹੋਰ ਕੋਈ ਨਹੀਂ, ਅੱਜ ਤਾਂ ਚਾਰ ਹੀ ਨੇ ਇਹ, ਚਾਰ ਹੀ ਨੇ, ਹਾਂਜੀ।
ਅੱਜ ਚਾਰ ਹੀ ਨੇ। ਠੀਕ ਹੈ ਜੀ, ਪਹਿਲਾਂ ਹੋ ਗਿਆ ਸੀ ਸਟਾਕ ਇਕੱਠਾ ਨਾ ਬਈ?
ਹਾਂ, ਪਹਿਲਾਂ ਬਹੁਤ ਥੇਰਾ ਹੋ ਗਿਆ ਸੀ ਪਹਿਲਾਂ।
ਠੀਕ ਹੈ।
ਹਾਂ ਹਾਂ।
ਠੀਕ ਹੈ ਬਾਈ, ਮੇਨ ਲੋਕੇਸ਼ਨ ਦੱਸ ਦਿਓ ਬਾਈ ਭੋਲੇ ਆਪਣੀ।
ਆਪਣਾ ਪਿੰਡ ਜੋਧਪੁਰ ਜੀ, ਬਰਨਾਲੇ ਦੇ ਕੋਲ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ, ਸੱਤ ਅੱਠ ਕਿਲੋਮੀਟਰ ਦੂਰ ਤੇ ਨਾ।
ਹਾਂ, ਬਸ ਸੱਤ ਕਿਲੋਮੀਟਰ ਪੈ ਜਾਂਦੇ ਬਰਨਾਲੇ ਤੋਂ, ਜੇ ਪੱਖੋ ਕੰਚਨ ਤੋਂ ਤਿੰਨ ਕਿਲੋਮੀਟਰ ਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ ਬਾਈ ਜੀ, ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ। ਠੀਕ ਹੈ ਬਾਈ ਭੋਲੇ, ਗੱਲ ਕਰਕੇ ਬਹੁਤ ਲੱਗਿਆ।
ਠੀਕ ਹੈ ਬਾਈ, ਸਤਿ ਸ਼੍ਰੀ ਠੀਕ ਹੈ, ਠੀਕ ਹੈ ਜੀ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।